ਦੋ ਜਣੇ ਨੀਚੇ ਆਏ ਆ, ਆ ਕੇ ਤੇ ਮੈਨੂੰ ਕਹਿੰਦੇ ਆਪਣੀ ਗੱਡੀ ਦੀ ਚਾਬੀ ਦੇ। ਮੈਂ ਗੱਡੀ ਦੀ ਚਾਬੀ ਮੈਂ ਕਿਉਂ ਦੇਵਾਂ ਵੀ? ਫਿਰ ਮੈਂ ਕਿਹਾ ਚੱਲ 2 ਮਿੰਟ ਰੁਕ, ਮੈਂ ਆਇਆ 2 ਮਿੰਟ ਆਫਿਸ ਉੱਪਰ। ਉੱਪਰ ਗਿਆ, ਉੱਪਰ ਜਾ ਕੇ ਤੇ ਨਾਲ ਦੀ ਨਾਲ ਹੀ ਇਹ 2 ਤੋਂ 4, 4 ਤੋਂ 6, 6 ਤੋਂ 8, ਇੱਦਾਂ ਬੰਦੇ ਵੱਧ ਗਏ।
ਕੀ ਬੰਦਿਆਂ ਦੇ ਨਾਮ ਪਤਾ ਜੀ?
ਤੇ ਹਾਂਜੀ, ਉਹਨਾਂ ਵਿੱਚ ਇੱਕ ਗੁਰਦੀਪ ਆ, ਮੋਨੂ ਜੁਨੇਜਾ, ਗੁਰਦੀਪ ਮੋਨੂ ਜੁਨੇਜਾ ਤੇ ਇੱਕ ਜੋਤੀ ਪ੍ਰਕਾਸ਼ ਹੈ, ਠੀਕ ਹੈ ਜੀ।
ਕੀ ਨਾਮ ਹੈ ਜੀ? ਹਾਂਜੀ। ਹਾਂਜੀ।
ਤੇ ਇੱਕ ਗੁਰਦੀਪ ਦਾ ਚਾਚਾ ਵਾ ਜਿਹਦਾ ਨਾਮ ਹੈਗਾ ਵਾ ਆਪਣਾ ਟੀਟੂ, ਟੀਟੂ ਚਾਚਾ ਕਹਿੰਦੇ ਉਹਨੂੰ।
ਟੀਟੂ। ਕੀ ਇਹਨਾਂ ਨਾਲ ਤੁਹਾਡੀ ਪੁਰਾਣੀ ਦੁਸ਼ਮਣੀ ਸੀ ਜੀ?
ਕੋਈ ਦੁਸ਼ਮਣੀ ਨਹੀਂ ਸੀ, ਪਹਿਲਾਂ ਵੀ ਮਤਲਬ ਇਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਸੀਗੀ, ਇਹਨਾਂ ਨੇ ਮੇਰੇ ਖਿਲਾਫ ਕੋਈ ਵੀਡੀਓ ਪਾਈ ਸੀ, ਆਪਾਂ ਉਹਦਾ ਜਵਾਬ ਵੀ ਦਿੱਤਾ ਸੀ ਵੀਡੀਓ ਰਾਹੀਂ। ਉਸੇ ਚੀਜ਼ ਦੀ ਖੁੰਦਕ ਕੱਢਦੇ ਹੋਏ ਉਹਨਾਂ ਨੇ ਸਿੱਧਾ ਹੁਣ ਮੇਰੇ 'ਤੇ ਅਟੈਕ ਕਰਾਤਾ, ਜਾਨਲੇਵਾ ਹਮਲਾ ਹੋਇਆ ਜੀ।
ਇਹ ਜਾਨਲੇਵਾ ਹਮਲਾ।
ਮੇਰੀ ਗੱਡੀ ਖੜੀ ਸੀ ਬਾਹਰ, ਗੱਡੀ ਵੀ ਟੋਅ ਪਾ ਕੇ ਲੈ ਕੇ ਚੱਲ ਗਏ।
ਗੱਡੀ ਦਾ ਨੰਬਰ ਕੀ ਸੀ ਜੀ?
ਗੱਡੀ ਨੰਬਰ ਹੈਗਾ ਉਹਦਾ ਆਪਣਾ PB 60 number ਦੀ ਗੱਡੀ ਆ, ਮੈਨੂੰ ਪ੍ਰੋਪਰ ਨਾ ਯਾਦ ਨਹੀਂ ਨੰਬਰ।
ਠੀਕ ਹੈ। ਉਹ ਗੱਡੀ ਵੀ ਤੁਹਾਡੀ ਲੈ ਗਏ,
ਹਾਂਜੀ, ਆਰਟੀਕਾ ਗੱਡੀ ਟੋਅ ਪਾ ਕੇ ਲੈ ਕੇ ਗਏ, ਤੋੜ ਭੰਨ ਕੀਤੀ ਆਫਿਸ ਦੇ ਵਿੱਚ।
ਤੋੜ ਭੰਨ ਵੀ ਕਰ ਗਏ। ਤੁਸੀਂ ਦੇਖ ਸਕਦੇ ਹੋ ਇਹਦੇ FIR ਵਗੈਰਾ।
ਭਾਈ, FIR ਦਰਜ ਕਰਾਈ ਹੈ ਤੁਸੀਂ?
ਹਾਂਜੀ, ਉਸੇ ਟਾਈਮ ਹੀ ਜਾ ਕੇ ਆਪਾਂ ਥਾਣੇ ਇਤਲਾਹ ਦਿੱਤੀ ਹੈ। ਕੱਲ੍ਹ ਮੈਂ ਆਪਣੀ MLR ਕਟਾ ਗਿਆ ਸੀਗਾ ਅਤੇ ਅੱਜ ਮੇਰੇ ਐਕਸਰੇ ਹੋਇਆ ਅਤੇ ਉਹਨਾਂ ਦਾ ਦੱਸਣਾ ਕਿ ਆਹ ਚੀਜ਼ ਮੇਰੀ ਫ੍ਰੈਕਚਰ ਹੋ ਚੁੱਕੀ ਹੈ ਪੂਰੀ।
ਪੁਲਿਸ ਵਾਲਿਆਂ ਨੇ ਕੀ ਕੀਤਾ ਜੀ?
ਹਾਲੇ ਤੱਕ ਤਾਂ ਕੁਛ ਨਹੀਂ ਕੀਤਾ ਜੀ,
ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਹਾਲੇ ਕੋਈ ਨਹੀਂ ਕੀਤੀ ਜੀ,
ਇਹ
ਤੁਹਾਡੇ ਪੁਲਿਸ ਵਾਲਿਆਂ ਨੇ ਬਿਆਨ ਲਏ ਆ ਕਿ?
ਨਹੀਂ ਹਾਲੇ ਕੋਈ ਬਿਆਨ ਨਹੀਂ ਹੋਇਆ।
ਕਿਹੜਾ ਥਾਣਾ ਪੈਂਦਾ ਜੀ?
ਮੋਤੀ ਨਗਰ ਪੈਂਦਾ ਜੀ।
ਮੋਤੀ ਨਗਰ ਥਾਣਾ।
ਹਾਂਜੀ।